ਕਿਸੇ ਦੇ ਪੱਕਾ ਘਰ ਕਿਸੇ ਦੇ ਤੀ।
ਅੱਛਾ।
ਜਿਹੜੀ ਤੀ ਦਾ ਚੁਬਾਰਾ ਪਾਇਆ ਤੀ।
ਅੱਛਾ।
ਹਾਂਜੀ।
ਠੀਕ ਹੈ।
ਜਗ੍ਹਾ ਤੰਗ ਕਰਕੇ।
ਮਤਲਬ ਕਿ ਉਦੋਂ ਥੋੜ੍ਹੀਆਂ ਥੋੜ੍ਹੀਆਂ ਜਗ੍ਹਾ ਹੁੰਦੀਆਂ ਤੀਆਂ।
ਕੱਚੇ ਘਰ।
ਸਾਰਿਆਂ ਦੇ?
ਸਾਰਿਆਂ ਦੇ।
ਜਿਵੇਂ ਹੁਣ ਲੋ ਚੱਲਦੀ ਆ, ਗਰਮੀਆਂ ਨੇ, ਉਦੋਂ ਫਿਰ ਗਰਮੀ ਲੱਗਦੀ ਤੀ ਇਸ ਲੋਟ?
ਨਾ।
ਇਹ ਠੰਡ ਤੀ।
ਅੱਛਾ।
ਪਿੰਡ ਦੇ ਦਰਵਾਜ਼ੇ 'ਚ 15-15 ਮੰਜੇ। ਕੱਚੇ ਦਰਵਾਜ਼ਾ, ਕੱਚਾ ਸੀ ਉਦੋਂ ਦਰਵਾਜ਼ਾ।
ਅੱਛਾ, ਆਪਣਾ ਜਿਹੜਾ ਦਰਵਾਜ਼ਾ ਹੁਣ ਉਹ ਜਮੀ ਕੱਚਾ?
ਕੱਚਾ ਸੀ।
ਅੱਛਾ।
ਤੇ ਪੂਰਨ ਹੁੰਦਾ।
ਹਾਂ।
ਜਾਗਰ ਹੋਰਾਂ ਦਾ ਬਾਪ ਲਾਲ, ਜਾਗਰ ਲਾਭ।
ਹਾਂ।
ਉਹ ਇੱਧਰਲੇ ਪਾਸੇ ਇੱਕ ਬੁਰਜੀ ਇੱਧਰ ਤੀ, ਇੱਕ ਇੱਧਰ ਤੀ।
ਅੱਛਾ।
ਉਹ ਲੱਤਾਂ ਨਸਿਆਰ ਕੇ ਨਹੀਂ, ਉਹ ਬੁਰਜੀ ਨਾਲ ਐਂ ਖੜੀਆਂ ਕਰ ਲੈਂਦਾ ਲੱਤਾਂ।
ਅੱਛਾ।
ਬਸ ਸੌਂ ਜਾਂਦਾ ਨਾਲੇ।
ਅੱਛਾ।
ਹਾਂ।
ਨਹੀਂ, ਉਦੋਂ ਜਿਵੇਂ ਹੁਣ ਤੁਸੀਂ ਕਹਿੰਦੇ ਵੀ ਕੱਚੇ ਘਰ ਤੇ, ਜਿਵੇਂ ਹੁਣ ਦਾ ਅੱਜ ਕੱਲ੍ਹ ਚੱਲ ਰਿਹਾ ਮੌਸਮ, ਕਹਿੰਦੇ ਵੀ ਬਹੁਤ ਗਰਮੀ ਪੈਣ ਲੱਗ ਗਈ। ਪਹਿਲਾਂ ਮੈਂ ਇਹ ਵੀ ਸੁਣਿਆ, ਕਹਿੰਦੇ ਪੀਲਾਂ ਪੱਕ ਜਾਂਦੀਆਂ ਸੀਗੀਆਂ, ਇੰਨੀ ਗਰਮੀ ਪੈਂਦੀ ਸੀ।
ਪੀਲਾਂ ਪੱਕਦੀਆਂ, ਅਸੀਂ ਪੀਲਾਂ ਤੋੜ ਕੇ ਲਿਆਏ।
ਅੱਛਾ।
ਛੋਟਾ ਜਿਹਾ ਦਿਨ ਰਹਿੰਦਾ ਸੀ।
ਹਾਂ।
ਮੁਰਗੀ ਬਾਣੀਏ ਕੀ ਹਵੇਲੀ ਤੇ ਇੱਕ ਪੱਕੀ ਰਫਲ ਵਾਲਾ ਗੇੜੇ ਕੱਢਦਾ ਫਿਰੇ।
ਅੱਛਾ, ਦਿਨ ਚ ਕਿ ਰਾਤ ਨੂੰ?
ਦਿਨ ਚ।
ਅੱਛਾ।
ਜਿੱਥੇ ਕੋਈ ਉਹਨੂੰ ਦਿਖ ਜਾਂਦਾ, ਉਹਨੂੰ ਕਹਿੰਦਾ, "ਇੱਥੇ ਹੀ ਬਹਿ ਜਾ, ਨਹੀਂ ਆ ਗਈ।"
ਅੱਛਾ।
ਡਰਦਾ ਭਾਈ ਅਗਲਾ ਉੱਥੇ ਹੀ ਬਹਿ ਜਾਂਦਾ ਸੀ।
ਹਾਂ।
ਤੇ ਆਹ ਜਿਹੜਾ ਦਲੀਪ ਚਲਾਕ ਹੁੰਦਾ, ਇਹਦਾ ਬਾਪ ਸੀ ਮੈਂਗਲ। ਉਹ ਧੁੱਪ 'ਚ ਬਿਠਾ ਰੱਖਿਆ ਜਿੱਥੇ ਤੁਹਾਡੀ ਪਹਿਲਾਂ ਉੱਪਰ ਜਿਹੜਾ ਘਰ ਤੂੰ ਵੇਚ ਆਇਆ।
ਪੁਰਾਣਾ?
ਹਾਂਜੀ।
ਹਾਂ।
ਜਿੱਥੇ ਡਾਕਟਰ ਆਏ।
ਅੱਛਾ।
ਉੱਥੇ ਬੈਠਾ।
ਹਾਂ।
ਅਸੀਂ ਤਾਂ ਉਹਦੇ ਕੰਨੀ ਧਿਆਨ ਨਹੀਂ ਮਾਰਿਆ ਜਿਹੜਾ ਉੱਤੇ ਘੁੰਮਦਾ ਫਿਰਦਾ ਸੀ।
ਹਾਂ।
ਤੇ ਫਸਲ ਵੇਚ ਕੇ ਆਇਆ ਸੀ ਕੋਈ ਮੁਰਗੀ ਬਾਣੀਆ।
ਹਾਂ।
ਮੈਂ ਕਿਹਾ, ਤਾਇਆ, ਤੂੰ ਧੁੱਪ 'ਚ ਕਿਉਂ ਬੈਠਾ ਹੈ? ਪੀਲਾਂ ਤੋੜ ਕੇ ਲਿਆਏ ਤੇ ਜੇਠ ਦਾ ਮਹੀਨਾ ਸੀ ਬਾਈ।
ਕਿੰਨੀ ਕੁ ਉਮਰ ਤੀ ਤੇਰੀ?
ਭਾਈ, ਉਹ ਤਾਂ ਹੱਲਿਆਂ ਤੋਂ ਪਹਿਲਾਂ ਦੀ ਗੱਲ ਹੈ।
ਅੱਛਾ, ਉਦੋਂ ਤੇਰੀ 15-16 ਸਾਲ ਦਾ ਸੀ?
ਘੱਟ ਸੀ।
ਅੱਛਾ।
ਮਤਲਬ ਉਹਨੂੰ ਨਰੋਏ ਹੁੰਦੇ।
ਅੱਛਾ, ਤਕੜਾ ਸੀ।
ਤਕੜੇ।
ਹਾਂ।
ਤੇ ਮੈਂ ਕਿਹਾ, ਤਾਇਆ, ਧੁੱਪ 'ਚ ਕਿਉਂ ਬੈਠਾ ਹੈ? ਬੋਲੇ ਨਾ।
ਅੱਛਾ।
ਐਂ ਕਰੀ ਜਾਵੇ ਡਰਦਾ।
ਅੱਛਾ, ਉੱਪਰ ਉਂਗਲੀ ਕਰੀ ਗਿਆ।
ਹਾਂ, ਉੱਪਰ ਉਂਗਲੀ ਕਰੀ ਗਿਆ। ਇਹ ਗੱਲ ਤੈਨੂੰ ਮੈਂ ਸਹੀ ਗੱਲ ਦੱਸ ਰਿਹਾ।
ਠੀਕ ਹੈ।
ਤੇ ਫਿਰ ਨਿਗਾਹ ਮਾਰੀ ਅਸੀਂ।
ਹਾਂ।
ਵੀ ਇੱਧਰ ਕੌਣ ਹੈ? ਇੱਧਰ ਬਾਈ ਮੈਂ ਨਾਂ ਇਹ ਲੈ ਲੈਣਾ।
ਹੁਣ ਗਰਮੀ ਜ਼ਿਆਦਾ ਪੈਂਦੀ ਹੈ ਕਿ ਉਦੋਂ ਗਰਮੀ ਜ਼ਿਆਦਾ ਪੈਂਦੀ ਸੀਗੀ?
ਐਤਕੀਂ ਪਈ ਹੈ।
ਅੱਛਾ।
ਗਰਮੀ, ਉਦੋਂ ਪਹਿਲਾਂ ਬਥੇਰੀ ਗਰਮੀ ਪੈਂਦੀ।
ਨਾਲੇ ਉਦੋਂ ਜੰਗਲ ਤੇਗੇ, ਫਿਰ ਵੀ ਗਰਮੀ ਪੈਂਦੀ ਸੀ।
ਹਾਂ।
ਦਰਖਤ ਨਹੀਂ ਵੱਢਦੇ ਤੇਗੇ।
ਦਰਖਤ ਹੈਗੇ ਖੜੇ ਤੇ।
ਆਹੋ, ਜਿਵੇਂ ਹੁਣ ਵੱਢੇ ਹੋਏ ਨੇ ਇੰਨੇ, ਉਦੋਂ ਜ਼ਿਆਦਾ ਤੇਗੇ ਉਦੋਂ ਤਾਂ।
ਬਹੁਤ ਜ਼ਿਆਦਾ।
ਚੰਨ ਠੇਕੇਦਾਰ ਦਿਖਦਾ ਡੱਬਰ ਚ ਤੀ ਬੰਨਾ।
ਇੱਕ ਉਦੋਂ ਗਾਹਾਂ ਸੀ ਟਿੱਬੇ ਜਿਹੇ ਤੇ।
ਅੱਛਾ।
ਇੱਕ ਉਦੋਂ ਗਾਹਾਂ ਸੀ ਪਿੱਪਲੀ ਕਨੀ।
ਫੇਰ ਵੀ ਗਰਮੀ ਤਾਂ ਪੈਂਦੀ ਹੁੰਦੀ।
ਗਰਮੀ ਪੈਂਦੀ ਸੀ।
ਆ ਹੁਣ ਕਹਿੰਦੇ ਹੁੰਦੇ ਨੇ ਨਾ, ਜਿਵੇਂ ਵਿੱਚ ਕਹੀ ਜਾਂਦੇ ਨੇ, ਆਹ ਕਿਸਾਨਾਂ ਨੇ ਵੱਢ ਤੇ ਦਰਖਤ, ਗਰਮੀ ਤਾਂ ਪੈਣ ਲੱਗ ਗਈ, ਏਸੀ ਲਾ ਤੇ ਗਰਮੀ ਤਾਂ ਪੈਣ ਲੱਗ ਗਈ।
ਨਾ।
ਮਤਲਬ ਗਰਮੀ ਤਾਂ ਪਹਿਲਾਂ ਵੀ ਉਨੀ ਹੁੰਦੀ, ਨਾਲੇ ਪਾਣੀ ਉੱਪਰ ਤੇ ਗਏ।
ਹਾਂ।
ਫਿਰ ਨਾਲੇ ਜੰਗਲ ਤੇ ਗਏ ਉਦੋਂ।
ਹਾਂ।
ਇਹ ਤਾਂ ਫਿਰ ਮੌਸਮ ਦੀ ਹੈ। ਇੱਕ ਜਿਵੇਂ ਤੁਸੀਂ ਛੋਟੀ ਜਿਹੀ ਉਮਰ ਦੇ ਵਿੱਚ ਸੀਗੇ ਤਾਂ ਤੁਹਾਡਾ ਜਿਹੜਾ ਰਹਿਣ ਸਹਿਣ ਸੀ ਕਿਹੋ ਜਿਹਾ ਸੀਗਾ, ਖਾਣਾ ਪੀਣਾ?
ਖਾਣਾ ਪੀਣਾ ਆਪਣੀ ਥਾਈ 'ਚ ਕਣਕ ਦਾ ਦਲੀਆ ਕਰ ਲਿਆ ਕਰਦੇ।
ਸਾਰੇ?
ਨਾ, ਜਿੱਦੇ ਪੁੰਨ ਕਰਦੇ।
ਅੱਛਾ।
ਕਹਿੰਦੇ ਪਹਿਲਾਂ ਸਾਧਾਂ ਬਾਹਮਣਾਂ ਨੂੰ ਖਵਾ ਦਿਓ।
ਅੱਛਾ।
ਛੋਟਾ ਬਾਈ, ਕਰਤਾਰ ਮਕੰਦੇ ਦਾ, ਤੇ ਜੰਗੀਰ ਲੰਗੜਾ।
ਹਾਂ। ਹਾਂ। ਹਾਂ।
ਇਹ ਮੂਹਰੇ ਹੁੰਦੇ ਟਾਹਲ ਇਕੱਠੀ ਕਰਨ 'ਚ।
ਅੱਛਾ।
ਥੋੜ੍ਹੇ ਥੋੜ੍ਹੇ ਪੈਸੇ ਲੈ ਕੇ ਕਣਕ ਦਾ ਦਲੀਆ ਕਰ ਦਿੰਦੇ, ਫਿਰ ਇਹੋ ਜਿਹਾ ਸਵਾਦ ਲੱਗਦਾ ਨਾ।
ਘਿਓ ਪਾਉਂਦੇ ਹੁੰਦੇ ਵਿੱਚ?
ਘਿਓ ਨਾ ਕਿਤੇ। ਨਾ।
ਆਈਂ।
ਮਿੱਠਾ।
ਅੱਛਾ, ਮਿੱਠਾ।
ਗੁੜ ਪਾਇਆ ਕਰਦੇ। ਗੁੜ ਪਾਇਆ ਕਰ।
ਗੁੜ ਹੁੰਦਾ ਸੀ ਉਦੋਂ।
ਤੂੰ ਤਾਂ ਫਾਲਤੂ ਬੋਲ ਗਿਆ ਵਿੱਚ।
ਗੁੜ ਪਾਉਂਦੇ ਤੇ।
ਗੁੜ। ਗੁੜ ਪਾਉਂਦੇ ਤੇ। ਤੇ ਇੰਨਾ ਖਾਣਾ ਉਹ ਵਧੀਆ ਲੱਗਦਾ ਸੀ।
ਹਾਂ।
ਤੇ ਆਮ ਆਥਣ ਨੂੰ ਮੋਠ।
ਅੱਛਾ।
ਹੈਂ?
ਹਾਂ।
ਬੁੜੀਆਂ ਬਾਜਰਾ ਭੇ ਕੇ ਕੁੱਟਿਆ ਕਰਦੀਆਂ।
ਅੱਛਾ।
ਐਂ ਛੁਰਕ ਕੇ, ਐਂ ਸੱਟਾਂ ਮਾਰ ਮਾਰ। ਹਾਂ। ਮੂਹਰੇ ਤੇ ਚੜ੍ਹਿਆ ਹੁੰਦਾ ਥੰਬਾ, ਹਾਂ। ਇਹੋ ਜਿਹਾ ਮੂਹਰਾ ਹੁੰਦਾ।
ਅੱਛਾ।
ਬੁੜੀਆਂ ਕੁੱਟਿਆ ਕਰਦੀਆਂ ਉਖਲੀਆਂ 'ਚ ਐਂ ਬਾਜਰਾ।
ਹਾਂ।
ਐਂ, ਐਂ। ਉਹ ਬਾਜਰੇ ਦੀ ਖਿਚੜੀ ਕਰਦੀਆਂ, ਵਿੱਚ ਪਾਉਂਦੀਆਂ ਮੋਠ।
ਦੇਸੀ ਖਾਣੇ ਸੀਗੇ।
ਮੋਠ ਹੁੰਦੇ ਖੇਤਾਂ 'ਚ ਸਭ ਦੇ।
ਅੱਛਾ।
ਕਿਸੇ ਗਰੀਬ ਦੇ ਨਹੀਂ ਹੋਣੇ, ਨਹੀਂ ਮੋਠ ਜ਼ਰੂਰ ਹੁੰਦੇ।
ਹਾਂ। ਅੱਛਾ।
ਖਿਚੜੀ ਫਿਰ ਇਹੀ ਜਿਹੀ ਲੱਗਦੀ ਨਾ।
ਹਾਂ।
ਹੁਣ ਤਾਂ ਜਲੇਬੀਆਂ ਨਹੀਂ ਸਵਾਦ ਲੱਗਦੀਆਂ ਜਿੰਨੀਆਂ ਖਿਚੜੀ ਸਵਾਦ ਲੱਗਦੀ ਸੀ।
ਆਹੋ, ਤਾਂ ਹੀ ਫਿਰ ਤੁਸੀਂ ਇੰਨੀ ਇੰਨੀ ਉਮਰ ਲਈ ਬੈਠੇ ਹੋ, ਜਿਹੋ ਜਿਹਾ ਕੁਛ ਖਾਧਾ ਹੋਇਆ ਹੈ।
ਭਾਈ, ਐਂ ਤਾਂ ਤੁਸੀਂ ਹਿਸਾਬ ਲਾ ਲਓ।
ਹੋਰ ਹੁਣ ਤੱਕ ਤੁਰਦੇ ਫਿਰਦੇ ਹੋ, ਤੈਂ ਹੁਣ ਪਿੱਛੇ ਜਿਹੇ ਛੱਡਿਆ ਸਾਈਕਲ ਚਲਾਉਣਾ ਮੈਨੂੰ ਲੱਗਦਾ।
ਹਾਂ।
ਫਿਰ ਹੁਣ ਤੱਕ ਤੂੰ ਸਾਈਕਲ ਚਲਾਉਂਦਾ ਫਿਰੀ ਗਿਆ।
ਸਾਈਕਲ ਤੇ।
ਆ ਬਾਬਾ ਤਾਂ ਹੁਣ ਵੀ ਚਲਾਉਂਦਾ ਹੈ, ਸੌਣ ਤਾਂ ਸਾਈਕਲ ਤੇ ਹੁੰਦਾ, ਹੁਣ ਵੀ ਬੰਤ ਵੀ ਸਾਈਕਲ ਤੇ ਹੁੰਦਾ, ਇਹ ਦਿੜਬੇ ਵੀ ਵਗ ਜਾਣਾ, ਕਿਉਂ ਬਾਬਾ?
ਤੇ ਹੋਰ।
ਦਿੜਬੇ ਵਗ ਜਾਣਾ ਇਹ ਸਾਈਕਲ ਤੇ ਹੁਣ ਵੀ।
ਜਾਂਦਾ ਹੈ।
90 ਦੇ ਲਵੇ ਲੱਗ ਰਿਹਾ।
90 ਦੇ ਲਵੇ।
5-5, 6-6 ਕਿਲੋਮੀਟਰ ਸਾਈਕਲ ਤੇ ਕੱਢ ਦਿੰਦੇ ਹੋ। ਤੇ ਇੱਕ ਉਦੋਂ ਜਿਵੇਂ ਹੁਣ ਡੰਗਰ ਘੱਟ ਰੱਖਦੇ ਨੇ ਆਪਣੇ ਲੋਕ, ਹੁਣ ਤਾਂ ਮੰਨ ਲੈ ਇੱਕ ਘਰ ਛੱਡ ਕੇ ਉਦੋਂ ਬਾਅਦ ਇੱਕ ਘਰ ਦੇ ਡੰਗਰ ਆ ਤਾਂ ਪੰਜ ਸੱਤ ਘਰ ਛੱਡ ਕੇ ਆਏ ਫਿਰ। ਉਦੋਂ ਕਿਵੇਂ ਹੁੰਦੇ ਤੇ ਆਪਣੇ ਪਿੰਡਾਂ 'ਚ?
ਹਰੇਕ ਦੇ ਹੁੰਦੇ ਸੀ।
ਕਿੰਨੇ ਕਿੰਨੇ ਕੁ?
ਗਾਇਆਂ ਹੁੰਦੀਆਂ ਜ਼ਿਆਦਾ।
ਅੱਛਾ, ਗਾਵਾਂ ਹੁੰਦੀਆਂ ਜ਼ਿਆਦੇ। ਘਿਓ ਆਮ ਹੁੰਦਾ?
ਵੀ, ਮੈਸਾਂ ਵੀ।
ਦੁੱਧ ਆਮ ਹੁੰਦਾ?
ਹਾਂ।
ਉਦੋਂ ਮਿਲਾਵਟ ਅੱਛਾ।
ਉਦੋਂ ਵਿਕਦਾ ਨਹੀਂ ਸੀ। ਜਿੰਨਾ ਕਿਸੇ ਦੇ ਹੈਗੇ ਸੀ, ਸਾਰਾ ਖਾਣਾ ਸੀ।
ਹਾਂ।
ਹਾਂ।
ਸਾਰਾ ਦੁੱਧ ਘਿਓ, ਹਾਂ, ਖਾਣਾ ਸੀ।
ਅੱਛਾ।
ਵਿਕਦਾ ਨਹੀਂ ਸੀ।
ਠੀਕ ਹੈ।
ਬਿਲਕੁਲ ਨਹੀਂ ਵਿਕਦਾ ਸੀ। ਤੁਸੀਂ ਹੈਰਾਨ ਦੀ ਗੱਲ ਮੰਨੋਗੇ, ਹਾਂਜੀ। ਵਕਤ ਵੇਲਾ ਉਦੋਂ ਸਮਾਂ ਵਧੀਆ ਲੰਘਦਾ ਸੀ।
ਅੱਛਾ।
ਹੁਣ ਦੁੱਧ ਵੇਚ ਕੇ, ਹਾਂ, ਹੁਣ ਵੀ ਤੰਗ ਆਂ।
ਫੇਰ ਵੀ ਤੰਗ ਆ, ਉਦੋਂ ਖੁੱਲ੍ਹਾ ਸੀਗਾ ਕੰਮ।
ਹਾਂ।
ਇਹ ਹੈਗੀ ਤਾਂ ਮੌਜਾਂ ਸੀਗੀਆਂ ਉਦੋਂ।
ਮੌਜਾਂ।
ਉਹ ਐ ਵੀ ਜੇ ਹੁਣ ਦੇਖੀਏ ਕਿੰਨਾ ਸਮਾਂ ਬਦਲ ਰਿਹਾ। ਪਹਿਲਾਂ ਜਿਵੇਂ ਲੋਕ ਕਿਹਾ ਕਰਦੇ ਸੀਗੇ ਵਿੱਚ ਵੀ ਬਾਹਰੋਂ ਬੈਠਿਆ ਬੰਦਾ ਉਰੇ ਗੱਲ ਕਰਿਆ ਕਰੂਗਾ, ਉਦੋਂ ਤੁਹਾਨੂੰ ਯਕੀਨ ਹੁੰਦਾ ਸੀ ਵੀ ਐਂ ਹੋ ਜਾਊਗਾ?
ਉਦੋਂ ਇਹ ਗੱਲਾਂ ਹੁੰਦੀਆਂ ਨਹੀਂ ਤੀਆਂ, ਪਤਾ ਨਹੀਂ ਸੀ ਵੀ ਬਾਹਰੋਂ ਕਿਵੇਂ ਹੋ ਜਾਊਗਾ।
ਵੀ ਐਂ ਸਾਹਮਣੇ ਬੈਠਿਆ ਗੱਲਾਂ ਕਰੀ ਜਾਊਗਾ ਅਗਲਾ।
ਨਾ, ਉਦੋਂ ਇਹ ਗੱਲਾਂ ਹੈ ਨਹੀਂ ਤੀਆਂ।
ਜਿਵੇਂ ਹੁਣ ਤੁਹਾਨੂੰ ਮੈਂ ਇਹ ਕੈਦ ਕਰ ਰਿਹਾ ਇਹਦੇ ਵਿੱਚ ਕੈਮਰੇ 'ਚ, ਤਾਂ ਇਹ ਸਾਰੇ ਕਿਤੇ ਦੇਖੂਗਾ, ਉਦੋਂ ਤਾਂ ਹੈ ਨਹੀਂ ਸੀ ਇਹ।
ਨਾ।
ਉਦੋਂ ਮੈਨੂੰ ਲੱਗਦਾ ਵੀ ਤੁਰ ਕੇ ਚਿੱਠੀ ਚੁੱਠੀ ਦੇ ਕੇ ਸੁਨੇਹਾ ਲਾ ਕੇ ਫੇਰ ਗੱਲ ਕਰਦੇ ਤੇ ਕੋਈ।
ਮਖਾਂ ਅਸੀਂ ਹਰਨਾਮ ਸਿੰਘ ਗਿਆਨੀ ਆਇਆ ਮੰਡੇਰੇ। ਹਾਂ। ਉੱਥੇ ਸੀ ਅਖੰਡ ਪਾਠ। ਹਾਂ। ਉਹ ਸੀ ਉਹ ਜ਼ਿਲ੍ਹੇ ਦਾ ਜਥੇਦਾਰ।
ਅੱਛਾ।
ਅਸੀਂ ਮੰਡੇਰੇ ਸਾਈਕਲਾਂ ਤੇ ਗਏ ਤੇ ਤਿੰਨ ਜਣੇ।
ਅੱਛਾ। ਤੇ ਇੱਕ ਦਿਨ ਚ ਪਹੁੰਚ ਗਏ ਤੇ ਫਿਰ?
ਇੱਕ ਦਿਨ ਚ ਕੀ, ਅਸੀਂ ਤਾਂ ਪਹੁੰਚ ਗਏ, ਹਾਂ, 4-5 ਘੰਟਿਆਂ ਚ।
ਉਦੋਂ ਸੜਕਾਂ ਹੈਗੀਆਂ ਤੀਆਂ?
ਸੜਕ ਨਾ ਕਿਤੇ। ਹਾਂ। ਨਾ, ਕੱਚੇ ਰਾਹ ਤੇ।
ਕੱਚੇ ਰਾਹ। ਫਿਰ ਵੀ ਬਹੁਤ ਤਕੜੇ ਤੇ ਤੁਸੀਂ ਤਾਂ।
ਤਕੜੇ ਕਰ ਲੈ, ਮਾੜੇ ਕਰ ਲੈ, ਉਦੋਂ ਬਸ ਭੱਜ ਲਏ ਆ ਨਾਲੇ ਸੀ ਜਿਹੜਾ ਮਰਨ ਤੋਂ ਡਰਦਾ ਹੈ।
ਕੌਣ, ਜੋਗਿੰਦਰ?
ਹਾਂ।
ਅੱਛਾ।
ਇਹ ਸੀ ਇੱਕ ਸਰਦਾਰਾ ਸੀ।
ਹਾਂ।
ਤੇ ਇੱਕ ਮੈਂ ਸੀ, ਤਿੰਨੇ ਜਣੇ ਗਏ ਤੇ।
ਜਿਵੇਂ ਹੁਣ ਜ਼ਮਾਨਾ ਹੋ ਰਿਹਾ ਇਸ ਤਰ੍ਹਾਂ ਨਾਲ ਇੱਕ ਦੂਸਰੇ ਨੂੰ ਬੁਲਾਉਂਦੇ ਨਹੀਂ ਹੈਗੇ, ਐਈਂ ਫਿਰੀ ਤੁਰੀ ਜਾਂਦੇ ਨੇ।
ਨਾ, ਉਦੋਂ ਬੁਲਾਉਂਦੇ ਤੇ।
ਅੱਛਾ, ਇਕੱਠੇ ਬੈਠਦੇ ਤੇ।
ਮਖਾਂ ਦਰਵਾਜ਼ੇ 'ਚ, ਹਾਂ, ਪਿੰਡਾਂ ਦੇ ਦਰਵਾਜ਼ੇ 'ਚ ਮੇਰ ਸੁਣ ਕੇ ਇਹਨਾਂ ਦਾ ਲਾਣਾ ਸੌਣਕਾ, ਲੈਣੇ ਬੁੱਢੇ ਦੀ ਜਾਇਦਾਦ ਦਾ ਹੱਕਦਾਰ ਸੀ।
ਅੱਛਾ।
ਉਹਦੇ ਕੁੜੀਆਂ ਤੇ ਇੱਕ ਦੋ ਪਤਾ ਨਹੀਂ ਇੱਧਰ ਰਿਹਾ ਤੀ। ਮੇਰ ਸੂ ਮੰਜੀ ਉਹ ਬੁੱਢੇ ਦੀ ਪਿੰਡਾਂ ਦੇ ਦਰਵਾਜ਼ੇ 'ਚ ਡਾਹ ਜਾਂਦਾ, ਆਥਣੇ ਚੱਕ ਕੇ ਲੈ ਜਾਂਦਾ, ਬੁੱਢਾ ਹੌਲੀ ਹੌਲੀ ਵਗ ਜਾਂਦਾ।
ਵਗ ਜਾਂਦਾ ਸੀਗਾ। ਉਦੋਂ ਜਦੋਂ ਇਹ ਹੱਲੇ ਪਏ ਨੇ, ਉਦੋਂ ਪਹਿਲਾਂ ਉਰੇ ਆਪਣੇ ਮੁਸਲਮਾਨ ਹੈਗੇ ਤੇ ਕਿ ਘੱਟ ਤੇ ਜ਼ਿਆਦੇ ਸੀਗੇ?
ਮੁਸਲਮਾਨ ਸਾਰੀ ਤੇ ਅਸੀਂ ਇਕੱਠੇ ਖੇਡਦੇ ਹੁੰਦੇ।
ਅੱਛਾ, ਉਰੋਂ ਮਤਲਬ ਕਿ ਉਹ ਉੱਜੜ ਕੇ ਗਏ ਨੇ ਫਿਰ?
ਉੱਜੜ ਕੇ ਕੀ, ਜਿਸ ਵਕਤ ਕਹਿ ਦਿਆ ਕਰਨ ਵੀ ਸਿੱਖ ਆ ਗਏ। ਮੀਰੀ ਜੁਲਾਹੇ ਦਾ ਘਰ ਇੱਧਰਲੇ ਪਾਸੇ ਜਿੱਥੇ ਚੰਦ ਬੁੱਢਾ ਬੈਠਾ ਹੈ।
ਅੱਛਾ।
ਇੱਥੇ ਉਰੇ ਕੁ ਜੇ ਤੇ ਜੁਲਾਹਿਆਂ ਦੇ ਘਰ।
ਹਾਂ।
ਚਾਰ ਕੁੜੀਆਂ ਤੇ ਉਹ ਮੀਰੀ ਜੁਲਾਹੇ ਦੇ, ਸਾਡੇ ਘਰੇ ਬਿਠਾ ਕੇ ਆਇਆ ਕਰਦਾ।
ਅੱਛਾ, ਡਰਦੇ ਮਾਰੇ ਵੀ ਤੁਸੀਂ ਸਾਂਭ ਲੈਂਦੇ ਸੀਗੇ।
ਉਹਨਾਂ ਨੂੰ ਲੁਕੋ ਲਾਂਦੇ ਵਿਚਾਰੀਆਂ ਨੂੰ। ਹਾਂ। ਉਹ ਥੋੜ੍ਹਾ ਜਿਹਾ ਇੱਜ਼ਤ ਦਾ ਕੰਮ ਦੇਖਦੇ ਤੇ ਵੀ ਇੱਥੇ ਇੱਜ਼ਤ ਬਚਦੀ ਹੈ ਜਾਂ ਨਾ ਬਚਦੀ ਹੈ।
ਆਹੋ, ਫਿਰ ਵੀ ਉੱਥੇ ਪਤਾ ਹੁੰਦਾ ਸੀ ਵੀ ਇਹ ਘਰ ਆਪਣੇ ਵਧੀਆ ਨੇ।
ਹਾਂ।
ਠੀਕ ਹੈ, ਉਦੋਂ ਤਾਂ ਸਹਿਚਾਰ ਸੀ ਫਿਰ ਸਾਰਿਆਂ ਦਾ ਵਧੀਆ।
ਹਾਂ, ਫਿਰ ਜਿੱਦੇ ਫਿਰ ਤਲਵੰਡੀ ਛੱਡ ਕੇ ਆਏ ਨੇ।
ਹਾਂ।
ਪੰਜ ਬੰਦੇ ਤਾਂ, ਚਾਰ ਪੰਜ ਤਾਂ ਲੱਗੇ ਮੂਹਰੇ ਖਾਸੇ ਫਰਕ ਨਾਲ।
ਅੱਛਾ।
ਪੰਜ ਚਾਰ ਲੱਗੇ, ਗੱਜਣ ਹੌਲਦਾਰ ਆਹਦਾ ਜਿੱਤਰ ਦਾ ਬਾਪ ਤਕੜਾ ਸੀ। ਹਾਂ। ਇਹ ਗੰਡਾਸੇ ਬਰਛੇ ਲੈ ਕੇ ਲੱਗੇ ਗਏ।
ਅੱਛਾ, ਜਦੋਂ ਪਾਕਿਸਤਾਨ ਨੂੰ ਛੱਡ ਕੇ ਆਏ ਨੇ ਉਹਨਾਂ ਨੂੰ?
ਜੀ ਨਾ ਜੀ, ਇੱਥੇ ਤਲਵੰਡੀ ਕਾਫਲਾ ਇਕੱਠਾ ਹੋ ਗਿਆ ਤੇ ਆਹ ਤਲਵੰਡੀ।
ਅੱਛਾ, ਤਲਵੰਡੀ ਕਾਫਲਾ ਇਕੱਠਾ ਹੋਇਆ ਸੀ, ਫੇਰ ਗਏ ਨੇ ਉੱਥੋਂ?
ਉੱਥੋਂ ਫੇਰ ਗਏ ਨੇ। ਇੱਥੇ ਰੰਗੜਾਂ ਕੋਲੇ ਸਾਰੀ ਤਲਵੰਡੀ ਦੇ ਰੰਗੜ ਤੇ। ਅੱਛਾ। ਇਹਨਾਂ ਕੋਲੇ ਉੱਥੇ ਦਾਣਾ ਰੋਟੀ ਟੁੱਕ। ਇਹ ਨਹੀਂ ਰੱਬ ਨੂੰ ਪਤਾ ਹੈ, ਜਾਂ ਦੋ ਗੇਰ ਖਾਂਦੇ ਤੇ ਇੱਕ ਕੇਰਾਂ ਖਾਂਦੇ ਤੇ। ਅੱਛਾ। ਇਹ ਕੋਈ ਪਤਾ ਨਹੀਂ। ਉਹ ਆਪਣੇ ਪਿੰਡ ਦੇ ਛੱਡ ਕੇ ਗਏ ਤੇ। ਅੱਛਾ। ਫੇਰ ਇਹਨਾਂ ਚੋਂ ਅਬਰੀ ਤੇ ਸਰਫੀ। ਹਾਂ। ਉਹ ਫਿਰਦੇ ਤੁਰਦੇ ਤੇ ਗੱਲਬਾਤ ਕਰਦੇ ਤੇ ਮੁਸਲਮਾਨਾਂ ਨਾਲ। ਹਾਂ। ਮੂਹਰੋਂ ਚਾਰ ਪੰਜ ਬੰਦੇ ਆ ਗਏ। ਹਾਂ। ਕਹਿੰਦੇ ਹੁਣ ਅਸੀਂ ਲੈ ਜਾਂਗੇ। ਹਾਂ। ਸ਼ਾਬਾਸ਼ ਏ ਤੁਹਾਡੇ। ਹਾਂ। ਇਹਨਾਂ ਨੂੰ ਮਾਰਿਆ ਨਹੀਂ। ਤੇ ਵਗ ਗਏ ਆਪਣੇ ਪਿੰਡ। ਹਾਂ। ਤਿੰਨ ਬੋਤਿਆਂ ਤੇ। ਹਾਂ। ਕਹਿੰਦੇ ਮੁਸਲਮਾਨ ਦੱਸੋ ਕਿੱਥੇ ਨੇ? ਅੱਛਾ। ਕਿਸੇ ਨੇ ਨਹੀਂ ਦੱਸਿਆ।
ਅੱਛਾ, ਸਾਰੇ ਲੁਕੋ ਲਏ ਤੇ।
ਹਾਂ।
ਫਿਰ ਤਾਂ ਵਧੀਆ ਸੀਗਾ ਇਹ ਚੀਜ਼।
ਹਾਂ, ਵਧੀਆ ਹੀ ਰਹੇ ਭਾਈ। ਹਾਂ। ਆਪ ਚ ਇਕੱਠੇ ਖੇਡਦੇ ਤੇ। ਅੱਛਾ। ਮੁਸਲਮਾਨਾਂ ਦੇ ਜਵਾਕ ਸਾਰੇ। ਆਪਾਂ ਤਾਂ ਇਕੱਠੇ ਖੇਡੇ ਆਂ। ਅੱਛਾ। ਹਾਂ।
ਇਕੱਠੇ ਹੀ ਰਹੇ ਹੋ?
ਇਕੱਠੇ ਹੀ ਰਹੇ।
ਆ ਫਿਰ ਸਹਿਚਾਰ ਸੀਗਾ।
ਹਾਂ।
ਜਿਵੇਂ ਹੁਣ ਨੇਕ ਮਿਸਤਰੀ ਸੀਗਾ, ਇਹ ਕਿੱਥੋਂ ਆਇਆ ਸੀ ਆਪਣੇ?
ਇਹ ਆਇਆ ਸੀ ਇਹ ਕੈਂਪਰ ਦਾ ਜੜੋਂ।
ਅੱਛਾ, ਇਹਦੇ ਚਾਚੇ ਤਾਏ ਤਾਂ ਪਾਕਿਸਤਾਨ ਚ ਵਗ ਗਏ ਤੇ, ਇਕੱਲਾ ਰਹਿ ਗਿਆ ਸੀ ਉਰੇ?
ਇਹਦਾ ਭਾਈ ਵੀ ਵਗ ਗਿਆ ਸੀ।
ਅੱਛਾ, ਇਹਦਾ ਭਾਈ ਵੀ।
ਜ਼ਮੀਨ ਵੀ ਸੀ ਇਹਨਾਂ ਕੋਲੇ ਕੈਂਪਰ ਥੋੜ੍ਹੀ ਬਹੁਤੀ। ਅੱਛਾ। ਉਹ ਜ਼ਮੀਨ ਉਰੇ ਵਾਲੀ ਦੇ ਬਦਲੇ ਉੱਥੇ ਮਿਲ ਗਈ ਪਾਕਿਸਤਾਨ ਚ।
ਅੱਛਾ, ਉਰੇ ਵਾਲੇ ਬਦਲੇ ਉੱਥੇ ਪਾਕਿਸਤਾਨ ਚ ਮਿਲ ਗਈ ਸੀ ਉਹਨਾਂ ਨੂੰ।
ਹਾਂਜੀ। ਅੱਛਾ। ਉਹ ਮਿਲ ਗਈ, ਕਈ ਸਾਲ ਗਏ ਉਹਨੇ ਪਰਮਿਟ ਕਰਾ ਕੇ ਇਹ ਵਗ ਗਿਆ।
ਅੱਛਾ, ਉੱਥੇ ਹੀ।
ਵੀ ਮੈਨੂੰ ਦਿਓ ਕੁਛ। ਹਾਂ। ਜ਼ਮੀਨ ਚ ਤਾਂ ਇਹਦੀ ਮਾਂ ਨੇ ਉੱਧਰ ਵਗ ਗਈ ਸੀ ਵੀ ਇੱਕ ਮੁੰਡਾ ਮੇਰਾ ਉੱਥੇ ਹਿੰਦੁਸਤਾਨ ਚ ਰਹਿ ਗਿਆ। ਹਾਂ। ਉਹ ਕਹਿੰਦੇ ਅਸੀਂ ਤਾਂ ਆਪੇ ਭੁੱਖੇ ਮਰਦੇ ਹਾਂ, ਤੈਨੂੰ ਕੀ ਦਈਏ? ਅੱਛਾ। ਇਹਦੇ ਕਹਿਣ ਦੀ ਗੱਲ ਹੈ, ਆ ਕੇ, ਮੁੜ ਕੇ ਆ ਕੇ।
ਨੇਕ ਦੀ।
ਹਾਂ, ਉਹ ਕਹਿੰਦੇ ਉਰੇ ਉੱਧਰਲਾ ਖਾਣਾ ਉਰੇ ਨਹੀਂ ਹੈਗਾ, ਉਨੀ ਕਮਾਈ ਨਹੀਂ ਹੈਗੀ।
ਅੱਛਾ, ਉਧਰ ਹੈ ਨਹੀਂ ਸੀਗੀ?
ਨਾ।
ਇਹ ਨਹੀਂ, ਉਹ ਤੋਂ ਬਾਅਦ ਜ਼ਮੀਨ ਦਾ ਮੈਨੂੰ ਲੱਗਦਾ ਠੇਕਾ ਤਾਂ ਲਿਆਂਦਾ ਰਿਹਾ ਪਿੱਛੇ ਜੇ, ਕਹਿੰਦਾ ਰਿਹਾ ਨਾ, ਕਹਿੰਦਾ ਸੀ ਉਹ।
ਕੁਛ ਨਹੀਂ, ਰੋਜ਼ ਝੀਕ ਕੇ ਦਿੰਦੇ ਤੇ। ਅੱਛਾ। ਉਹਦੇ ਦੱਸਣ ਦੀ ਗੱਲ ਹੈ। ਅੱਛਾ। ਮੇਰਾ ਉਹਦੇ ਨਾਲ ਮੁਲਾਹਜ਼ਾ ਸੀ। ਹਾਂ। ਮੈਂ 20 ਜੋੜੀਆਂ ਦਾਤਾਂ ਦੀਆਂ ਉਹ ਤੋਂ ਉਰੋਂ ਲਵਾ ਕੇ ਲਿਜਾਇਆ ਕਰਦਾ। ਅੱਛਾ। ਇੱਧਰ ਟੋਕਾ ਕੁੱਟ ਕੇ ਆਉਂਦੇ ਹੁੰਦੇ ਅਸੀਂ। ਹਾਂ। ਅੰਮ੍ਰਿਤਸਰ ਤੋਂ ਸੜਕ ਜਾਂਦੀ ਹੈ ਬਟਾਲੇ ਨੂੰ। ਹਾਂ। ਉਹ ਸੜਕ ਤੇ ਸੈਣੇ ਵਾਲੀ ਪਿੰਡ ਹੈ।
ਅੱਛਾ। ਆਪਣੇ ਹੁਣ ਤਾਂ ਹਰੇਕ ਘਰ ਦੇ ਵਾਂਗੂ ਗੱਡੀ ਹੈ।
ਹਾਂ।
ਉਦੋਂ ਦਾ ਕਿਵੇਂ ਹੁੰਦਾ ਸੀ ਵੀ ਜਿਹਦੇ ਘਰ 'ਚ ਗੱਡੀ ਹੁੰਦੀ ਸੀ, ਕੋਈ ਆ ਜਾਂਦੀ ਸੀ, ਫਿਰ ਉਹਨੂੰ ਤਾਂ ਤਕੜਾ ਹੀ ਸਮਝਦੇ ਤੇ।
ਗੱਡੀ ਕਿਹੜੀ ਸੀ ਉਦੋਂ?
ਹੈ ਹੀ ਨਹੀਂ ਸੀ। ਅੱਛਾ।
ਗੱਡੇ ਹੈਗੇ ਤੇ।
ਗੱਡੇ ਤੀਗੇ।
ਗੱਡਾ ਹੀ ਮਸਾਂ ਹੁੰਦਾ ਕਿਤੇ ਨਾ।
ਗੱਡੇ।
ਅੱਛਾ, ਗੱਡਾ ਵੀ ਨਹੀਂ ਹੁੰਦਾ ਸੀਗਾ।
ਹਾਂ, ਬਹੁਤ ਦੇ ਨਹੀਂ ਹੁੰਦੇ ਤੇ ਗੱਡੇ।
ਅੱਛਾ।
ਇੱਕ ਤਾਂ ਕਪੂਰੇ ਪੂਰਨ ਕੋਲੇ ਗੱਡਾ ਹੁੰਦਾ। ਹਾਂ। ਤੇ ਇੱਕ ਅੱਧਾ ਉੱਧਰ ਹੋਣਾ। ਕਿਹੜੇ ਗੱਡੇ ਤੇ?
ਨਰੰਗਣ ਤੇ ਕਰਤੀ ਉਦੋਂ। ਨਰੰਗਣ ਤੇ ਕਿਹੜਾ ਸੀ ਗੱਡਾ ਉਹਦਾ?
ਉਹ ਤਾਂ ਨਾ, ਮਗਰੋਂ ਲਿਆਏ ਨੇ।
ਇਹਦਾ ਮਗਰੋਂ ਆਇਆ ਜੀ।
ਮੈਂ ਤਾਂ ਗੱਡੀ ਇੱਕ ਦੋ ਸਿਰ ਤੇ ਢੋਂਦੇ ਕੱਖਣਾ।
ਸਾਰਾ, ਅੱਛਾ, ਸਿਰ ਤੇ ਢੋਂਦੇ ਸੀਗੇ, ਸਿਰ ਤੇ ਸਾਰਾ ਕੁਝ ਕਰਦੇ ਤੇ।
ਸਿਰ ਤੇ 2-2 ਮਣ ਪੱਕਾ, ਹਾਂ, ਚੱਕ ਕੇ ਭਰਾ ਧਾਨ ਪੈਲਾਂ ਦੇ। ਹਾਂ। ਆਹ ਕੁੱਤੇ ਚਾਲ ਦੀ। ਅੱਛਾ। ਹਾਂ,
ਫਿਰ ਤਾਂ ਉਦੋਂ ਉਹਦਾ ਐਂ ਤੇ ਵੀ ਊਂ ਭਾਈਚਾਰਾ ਹੈਗਾ ਸੀਗਾ, ਪਰ ਛਾਈਆਂ ਤਾਂ ਬਹੁਤ ਸੀਗੀਆਂ।
ਭਾਈਚਾਰਾ ਤਾਂ ਹੈਗਾ ਸੀ। ਊਂ ਜਿਹੜਾ ਆਹ ਦੁੱਧ ਘਿਓ ਨਹੀਂ ਵਿਕਦਾ ਸੀ ਬਾਈ। ਹਾਂ। ਉਦੋਂ ਸਾਰਿਆਂ ਦੇ ਤਾਂ ਇੱਕੋ ਜਿਹਾ ਹੁੰਦਾ ਨਹੀਂ, ਊਂ ਸਾਰਾ ਖਾਣ ਚ ਆਉਂਦਾ ਸੀ। ਅੱਛਾ। ਹਾਂ, ਜਿਹਦੇ ਨਹੀਂ ਸੀ, ਉਹ ਮੁੱਲ ਲੈ ਲੈਂਦਾ, ਘਿਓ ਆਮ ਹੁੰਦਾ।
ਘਿਓ ਆਮ ਹੁੰਦਾ, ਸਸਤਾ ਹੁੰਦਾ।
ਹਾਂ।
ਰੁਪਈਆ ਕਿਲੋ।
ਰੁਪਈਆ ਕਿਲੋ?
ਰੁਪਈਏ ਨਹੀਂ ਬਣਦਾ ਸੀ।
ਅੱਛਾ, ਵੀ ਰੁਪਈਆ ਕਿਲੋ ਹੁੰਦਾ ਸੀਗਾ।
ਹਾਂ।
ਜਿਵੇਂ ਆਪਣੇ ਮੇਲਾ ਲੱਗਦਾ ਸੀਗਾ, ਫਿਰ ਉਦੋਂ ਕਿੰਨੇ ਕੁ ਰੁਪਈਏ ਖਰਚ ਕਰ ਦਿੰਦੇ ਤੁਸੀਂ?
2-2 ਆਨੇ।
ਰੁਪਈਏ ਨਾ ਕਿਤੇ ਉਦੋਂ।
ਹਾਂ।
2-2 ਆਨੇ, 4-4 ਆਨੇ।
ਚੁਆਨੀ ਠਿਆਨੀ ਮਤਾ।
ਇੰਨੇ ਚ ਕਿੰਨਾ ਕੁ ਸਮਾਨ ਆ ਜਾਂਦਾ ਸੀ?
ਸਮਾਨ ਬਥੇਰਾ।
ਇੱਕ ਲਾਲ ਬਾਮਣ ਦੀ ਵੀਡੀਓ ਬਣਾ। ਹਾਂ। ਉਹ ਕਹਿੰਦਾ ਮੈਂ ਮੇਲੇ ਜਾਊਂਗਾ ਸਮੁੰਦਰਾਂ ਦੇ। ਅੱਛਾ। ਵਗ ਗਿਆ। ਹਾਂ। ਬੁੱਧੂ ਬਾਮਣ ਨੇ 1 ਰੁਪਈਆ ਦੇਤਾ ਕਹਿੰਦੇ ਉਹਨੂੰ।
ਅੱਛਾ, ਮੇਲੇ ਤੇ ਜਾਣ ਵਾਸਤੇ।
ਮੇਲੇ ਤੇ ਜਾਣ ਵਾਸਤੇ।
ਹਾਂ।
ਉਹ ਤਾਂ ਚਾਰ ਸੇਰ ਪੱਕੇ ਅਮਰੂਦ ਬੰਨ੍ਹਾ ਲਿਆਇਆ।
ਮੇਲੇ ਚੋਂ?
ਮੇਲੇ ਤੋਂ।
ਅੱਛਾ।
ਐਡੀ ਪੰਡ ਬੰਨ੍ਹੀ ਆਵੇ।
ਅੱਛਾ। ਫਿਰ ਉਹ ਜਿਹੜੇ ਦਿੱਤੇ ਤੇ ਪੈਸੇ ਉਹਨਾਂ ਦੀ?
ਰੁਪਈਏ ਦੇ।
ਰੁਪਈਏ ਦੇ।
ਹਾਂ।
ਉਹ ਹਾਲ ਦੀ ਗੱਲ ਹੈ।
ਉਦੋਂ
ਹਾਂ, ਉਹ ਬੁੱਧੂ ਪੰਡਤ ਦਾ ਹੁੰਦਾ ਸਾਡੇ ਲਵੇ ਜਾ ਕੇ।
ਅੱਛਾ।
ਹਾਂ।
ਮਤਲਬ ਕਿ ਪਿੰਡ ਦੇ ਦਰਵਾਜ਼ੇ ਤੋਂ ਅੰਦਰ ਅੰਦਰ ਲੋਕ ਰਹਿੰਦੇ ਤੇ?
ਅੰਦਰ ਅੰਦਰ ਤੇ।
ਠੀਕ ਹੈ।
ਬਾਹਰ ਕੋਈ ਲੋਕ
ਇਹਨਾਂ ਨੇ ਵੀ ਤੰਗੀ ਦੇ ਮਾਰੇ ਨੇ ਡੰਗਰ ਬੰਨ੍ਹਣੋਂ ਥਾਂ ਨਹੀਂ ਸੀ ਬਈ।
ਥਾਂ ਨਹੀਂ ਸੀ ਬਸ।
ਉਹ ਦਰਵਾਜ਼ਾ ਜਿਹੜਾ ਇੱਥੇ ਪਾਇਆ ਸੀ, ਹਾਂ। ਤੰਗ ਹੁੰਦਿਆਂ ਨੇ ਪਾਇਆ ਸੀ। ਇੱਕ ਪਾਸੇ ਤਾਂ ਮਕੰਦੇ ਠੇਕੇਦਾਰ ਦੇ ਡੰਗਰ ਹੁੰਦੇ। ਹਾਂ। ਇੱਕ ਪਾਸੇ ਹੁੰਦੇ ਜਗਤੇ ਦੇ। ਹਾਂ। ਦੋਏ ਭਾਈ ਤੇ ਸਕੇ।
ਅੱਛਾ। ਉਹ ਫਿਰ ਉਹ ਤੰਗੀ ਦਾ ਵੀ ਹੋ ਜਾਂਦਾ ਹੁੰਦਾ ਹੈ।
ਬਸ।
ਉਹ ਫਿਰ ਜਦੋਂ ਉਦੋਂ ਜਿਵੇਂ ਆਪਾਂ ਵਾਹਣ ਵਾਹੁੰਦੇ ਆ ਟਰੈਕਟਰਾਂ ਨਾਲ, ਉਦੋਂ ਫਿਰ ਕਾਹਦੇ ਨਾਲ ਵਾਹੁੰਦੇ ਤੁਸੀਂ?
ਹਲਾਂ ਨਾਲ।
ਉਦੋਂ ਤਾਂ ਹਲਾਂ ਨਾਲ।
ਅੱਛਾ, ਬਲਦਾਂ ਨਾਲ।
ਬਲਦਾਂ ਨਾਲ।
ਬਲਦਾਂ ਦੀਆਂ ਜੋੜੀਆਂ ਹੁੰਦੀਆਂ ਤੀਆਂ?
ਬਲਦਾਂ ਦੀਆਂ।
ਕੈ ਕੈ?
ਕਿਸੇ ਲਵੇ ਦੋ ਜੋੜੀਆਂ, ਕਿਸੇ ਲਵੇ ਇੱਕ ਜੋੜੀ।
ਅੱਛਾ।
ਹਾਂ, ਕਿਸੇ ਲਵੇ ਇੱਕ ਬਲਦ ਵੀ ਹੁੰਦਾ।
ਉਹ ਬੀੜੀ ਕਰ ਲੈਂਦੇ ਤੇ ਫਿਰ?
ਹਾਂ, ਬੀੜੀ ਹੋਰ।
ਨਹੀਂ, ਜਿਹੜੇ ਵਾਹਣ ਐਈਂ ਪਏ ਹੁੰਦੇ ਤੇ ਅੱਧੇ ਤਾਂ ਵਿਹਲੇ ਛੱਡ ਦਿੰਦੇ ਸੀਗੇ ਕਿ ਸਾਰੇ ਵਾਹ ਲੈਂਦੇ ਸੀਗੇ?
ਨਹੀਂ, ਅੱਧੀ ਵਿਹਲੀ ਰਹਿੰਦੀ ਸੀ ਉਦੋਂ।
ਅੱਛਾ।
ਜਿਵੇਂ ਹੁਣ ਸਾਰੀ ਬੀਜ ਜਾਂਦੀ ਹੈ, ਹਾਂ। ਉਹ ਉਦੋਂ ਸਾਰੀ ਨਹੀਂ ਬੀਜਦੀ ਸੀ।
ਅੱਛਾ, ਅੱਧੀ।
ਇੱਕ ਸਾਈਡ ਤੇ ਸੌਣੀ ਬੀਜ ਜਾਂਦੀ, ਹਾਂ। ਉਹ ਅਗਲੇ ਸਮਾਹੀ ਵੇਲੇ ਉਹ ਉਧਰ ਹੋ ਦੂਈ ਬੀਜ ਜਾਂਦੀ।
ਅੱਛਾ, ਅੱਧੀ ਵਿਹਲੀ ਛੱਡ ਲੈਂਦੇ।
ਹਾਂ, ਬਸ।
ਠੀਕ, ਠੀਕ ਹੈ।
ਹਾਂ।
ਮੈਂ ਦੱਸਦਾ ਆ ਵੀ ਜਦੋਂ ਪਾਤੜਾਂ ਸ਼ਹਿਰ, ਦਿੜਬਾ ਸ਼ਹਿਰ ਹੈਗੇ ਤੇ ਆਪਣੇ ਨੇੜੇ?
ਆਪਣੇ ਸ਼ਹਿਰ ਕੋਈ ਸ਼ਹਿਰ ਨੇੜੇ ਨਹੀਂ ਸੀ।
ਹੋਰ ਕਿਹੜੇ ਤੇ ਫਿਰ?
ਆਪਣੇ ਲਹਿਰਾ।
ਅੱਛਾ।
ਸੰਗਰੂਰ।
ਹੋਰ ਕਿਹੜੇ ਕਿਹੜੇ ਸ਼ਹਿਰ ਤੇ? ਸੁਨਾਮ, ਸੰਗਰੂਰ।
ਸੰਗਰੂਰ, ਲਹਿਰਾ।
ਹਾਂ।
ਸਮਾਣਾ।
ਅੱਛਾ, ਲਹਿਰਾ ਪੁਰਾਣਾ ਹੈ।
ਹਾਂ, ਪੁਰਾਣਾ ਲਹਿਰਾ।
ਸਮਾਣਾ।
ਸਮਾਣਾ।
ਅੱਛਾ।
ਸੰਗਰੂਰ।
ਹਾਂ।
ਇਹ ਚਾਰੇ ਸ਼ਹਿਰ ਆਪਣੇ ਨੇੜੇ।
ਸੁਨਾਮ ਹੋ ਗਿਆ, ਚਾਰੇ ਹੁੰਦੇ ਤੇ ਫਿਰ ਉੱਥੇ ਜਾਂਦੇ ਤੇ ਤੁਸੀਂ?
ਆਪਾਂ ਜਾਂਦੇ ਸੀ ਸੁਨਾਮ।
ਸੁਨਾਮ ਜਾਂਦੇ ਤੇ।
ਜੇ ਕੋਈ ਕੱਪੜਾ ਲੱਕੜਾ ਲੈਂਦਾ, ਉਦੋਂ ਮਿਲਦਾ ਆਪਾਂ ਨੂੰ ਸਮਾਣੇ ਤੋਂ।
ਅੱਛਾ, ਕੱਪੜਾ ਸਮਾਣੇ ਤੋਂ ਮਿਲਦਾ।
ਹਾਂ, ਹਾਂ।
ਠੀਕ ਹੈ।
ਹਾਂ, ਹੋਰ ਜੇ ਕੋਈ ਲੋੜ ਪੈਂਦੀ ਤਾਂ ਲਹਿਰੇ ਆਪਣੇ ਸਮਾਣੇ ਸੁਨਾਮ ਜ਼ਿਆਦਾ ਜ਼ਿਆਦਾ।
ਠੀਕ ਹੈ, ਠੀਕ ਹੈ।
ਹਾਂ।
ਜਿਵੇਂ ਹੁਣ ਆਪਣਾ ਇਹ ਪਿੰਡ ਹੈ, ਇਹ ਕਹਿੰਦੇ ਵੀ ਬਾਹਰੋਂ ਉੱਜੜ ਕੇ ਆਇਆ ਸੀ ਪਹਿਲਾਂ, ਮੈਂ ਸੁਣਿਆ।
ਇਹ ਬੁੜ੍ਹੇ ਦੱਸਦੇ ਨੇ ਵੀ ਬਾਹਰੋਂ ਆਏ ਨੇ, ਇਹ 700 ਉਮਰਾਂ ਤੋਂ ਪਹਿਲਾਂ ਹੀ ਆ ਨੇ।
ਇਹ ਕਿੰਨੇ ਕੁ ਟਾਈਮ ਪਹਿਲਾਂ?
ਇਹ ਹੁਣ ਕੀ ਪਤਾ ਵੀ ਬੁੱਢੇ ਬੁੱਢਿਆਂ ਤੋਂ ਕਿਹੜੇ ਤੋਂ ਪਹਿਲਾਂ ਆ ਨੇ।
ਅੱਛਾ।
ਹਾਂ।
ਉਦੋਂ ਪਹਿਲਾਂ ਹੁਣ ਮੇਰੇ ਕੋਲੇ ਆ ਜਾ ਸੀ।
ਕੜਿਆਲ ਤੈਨੂੰ ਫਿਰ ਤੈਨੂੰ ਬਾਰੀ ਕਿੱਥੇ ਖੁੱਲ੍ਹੀ ਸੀ।
ਸਮਾਣੇ ਤੋਂ ਕਹਿੰਦੇ ਕੜਿਆਲ ਆਉਂਦਾ ਹੁੰਦਾ।
ਅੱਛਾ।
ਰਾਹ 'ਚ ਕੋਈ ਪਿੰਡ ਨਹੀਂ ਸੀ।
ਸਮਾਣੇ ਤੋਂ ਕੜਿਆਲ ਪਿੰਡ।
ਕੜਿਆਲ ਆਉਂਦਾ ਹੁੰਦਾ, ਬੁੱਢਿਆਂ ਤੋਂ ਸੁਣੀਆਂ ਨੇ ਮੈਂ ਗੱਲਾਂ।
ਹਾਂ।
ਜਿਹੜੇ ਇੱਕ ਫੁੰਮਣ ਨਾਰਾ ਹੁੰਦਾ, ਜਿੱਥੇ ਗੁਰਦਿਆਲ ਕਾ ਪਹਿਲਾਂ ਘਰ ਸੀ, ਉੱਥੇ ਤੇ ਉਹਦੀ ਕੋਠੜੀ।
ਹਾਂ।
ਉਹ ਬੁੱਢਿਆਂ ਤੋਂ ਸੁਣਿਆ ਵੀ ਸਮਾਣੇ ਤੋਂ ਕੜਿਆਲ, ਕੜਿਆਲ ਤੋਂ ਰੋਗਲਾ।
ਹਾਂ। ਅੱਛਾ।
ਕੋਈ ਪਿੰਡ ਨਹੀਂ ਸੀ।
ਨਾ, ਆਪਣਾ ਪਿੰਡ ਵੀ ਨਹੀਂ ਸੀਗਾ?
ਆਪਣਾ ਪਿੰਡ ਨਹੀਂ ਸੀ ਉਹ, ਨਾ।
ਆਪਣਾ ਪਿੰਡ ਫਿਰ ਕਦੋਂ ਆਇਆ?
ਆਪਣਾ ਪਿੰਡ ਤਾਂ ਉਦੋਂ ਗੱਲੋਂ ਵਸਿਆ।
ਅੱਛਾ, ਊਂ ਇਹ ਤਾਂ ਮੈਨੂੰ ਤਾਂ ਲੱਗਦਾ ਵੀ ਇਹ ਵੀ ਜਦੋਂ ਜਹਾਂਗੀਰ ਬਾਦਸ਼ਾਹ ਦਾ ਰਾਜ ਸੀਗਾ, ਉਦੋਂ ਵਸਿਆ ਇਹ, ਜਿਵੇਂ ਸੁਣਦੇ ਆ ਸੀਗਾ, ਉਦੋਂ ਕਹਿੰਦੇ ਕਿਸ ਤਰ੍ਹਾਂ ਦਾ ਸੀ ਆਪਣੇ ਮਾਹੌਲ?
ਉਹ ਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਸੁਣੀਆਂ ਨੇ ਜਿਹੜੀਆਂ, ਉਹ ਧਰਮਾਤਮਾ ਰਾਜਾ ਸੀ।
ਅੱਛਾ।
ਜਿੰਨੀਆਂ ਨਹਾਉਣਾਂ ਤੇ ਜਗ੍ਹਾ ਦਿੱਤੀਆਂ ਨੇ ਥੋੜ੍ਹੀਆਂ ਥੋੜ੍ਹੀਆਂ, ਉਹ ਰਾਜੇ ਰਣਜੀਤ ਸਿੰਘ ਨੇ ਦਿੱਤੀਆਂ ਨੇ।
ਅੱਛਾ।
ਜਿਹੜੀ ਉਹਦੀ ਮਾਂ ਸੀ, ਉਹ ਬੁਰਖੇ ਦਾ ਸਰਦਾਰ ਸੀ, ਕੋਈ ਤਕੜਾ ਬੰਦਾ।
ਅੱਛਾ।
ਜਿਸ ਤੇ ਮਸਤੂਆਣਾ ਹੈ, ਇਹ ਝਿੜੀ ਸੀ।
ਹਾਂ। ਅੱਛਾ, ਝਿੜੀ ਤੀ ਇੱਥੇ।
ਝਿੜੀ ਸੀ।
ਠੀਕ ਹੈ।
ਇਹ ਝਿੜੀ 'ਚ ਕੋਈ ਸਾਧੂ ਬੈਠਾ ਸੀ, ਭਜਨੀਕ।
ਹਾਂ। ਹਾਂ।
ਉਹ ਉਹਨੂੰ ਦੁੱਧ ਲੱਸੀ ਦੇ ਕੇ ਆਉਂਦੇ ਹੁੰਦੇ ਤੇ।
ਅੱਛਾ।
ਉਹਨਾਂ ਦੇ ਘਰ ਲੜਕੀ ਨੇ ਜਨਮ ਲੈ ਲਿਆ।
ਹਾਂ।
ਲੜਕੀ ਨੇ ਜਨਮ ਲੈ ਲਿਆ, ਕਹਿੰਦਾ ਕਿੱਥੇ ਕਰਨਾ ਪਊਗਾ ਸਿਆਪਾ। ਇਹਨੂੰ ਬੜੇ ਸਾਰੇ ਤੌਲੇ ਚ ਪਾ।
ਅੱਛਾ।
ਉਹਨਾਂ ਦੱਬ ਦਾਂਗੇ ਤੜਫ ਕੇ ਬਾਪੇ ਨੂੰ।
ਜਿਉਂਦੀ ਨੂੰ ਏ?
ਹਾਂ।
ਵੀ ਐਂ ਵੀ ਕਰ ਦਿੰਦੇ ਤੇ ਉਦੋਂ। ਅੱਛਾ।
ਇਹ ਤਾਂ ਕਥਾ ਵੀ ਸੁਣਾਈ ਸੀ।
ਹਾਂ।
ਤੇ ਕਹਿੰਦੇ ਜਿਉਂਦੀ ਨੂੰ ਦੱਬ ਗਏ।
ਅੱਛਾ।
ਫੇਰ ਉਹ ਸਾਧੂ ਕੋਲੇ ਵਗ ਗਏ।
ਹਾਂ।
ਲੈ ਕੇ।
ਹਾਂ।
ਉਹ ਕਹਿੰਦਾ, ਮੈਂ ਨਹੀਂ ਤੁਹਾਡਾ ਖਾਣਾ ਖਾਂਦਾ।
ਅੱਛਾ।
ਲੈ ਜਾਓ ਆਪਦਾ।
ਹਾਂ।
ਕਹਿੰਦੇ, ਕਿਉਂ ਜੀ? ਕਹਿੰਦਾ, ਜਿਹੜਾ ਪਾਪ ਕਰਕੇ ਆਏ ਹੋ, ਉਹ ਲੜਕੀ ਨੂੰ ਕੱਢੋ ਪਹਿਲਾਂ।
ਹਾਂ। ਅੱਛਾ।
ਜਿਹੜੀ ਲੜਕੀ ਨੂੰ ਦੱਬ ਕੇ ਆਏ ਹੋ।
ਅੱਛਾ, ਉਹਨੇ ਕਹਿਤਾ ਸੀ ਮਹਾਤਮਾ ਨੇ।
ਹਾਂਜੀ।
ਮਹਾਤਮਾ ਨੇ ਖੜੇ ਸੇ ਬੈਠੇ ਸੀ।
ਅੱਛਾ।
ਫੇਰ ਉਹ ਲੜਕੀ ਕੱਢ ਲਈ।
ਹਾਂ।
ਕੱਢ ਲਈ, ਪਾਲ ਲਈ, ਹਾਂ। ਮੁਟਿਆਰ ਹੋ ਗਈ। ਹਾਂ। ਫੇਰ ਉਹਦੇ ਜਨਮ ਵਿਆਹ ਤੀ, ਰਾਜਾ ਰਣਜੀਤ ਸਿੰਘ ਨੇ ਜਨਮ ਲਿਆ ਉਹਦੇ।
ਅੱਛਾ, ਉਹਦੇ।
ਪਾਣੀ ਪੀਤਾ ਮਰਦਿਆਂ ਨੇ, ਤੇ ਮਰਦਿਆਂ ਨੇ ਬਾਹਰ ਡੰਗਰ ਚਾਰਦਿਆਂ ਨੇ।
ਬੋਰ ਨਹੀਂ ਹੈਗੇ ਤੇ ਉਦੋਂ?
ਪਾਣੀ ਦਾ ਸਾਧਨ ਨਹੀਂ ਸੀ।
ਖੂਹ ਵੀ ਨਹੀਂ ਤੇ।
ਅੱਛਾ, ਫਿਰ ਪਾਣੀ ਕਿੱਥੋਂ ਲੈਂਦੇ ਤੇ?
ਖੂਹ ਪਾਣੀ ਪਿੰਡ ਵਾਲੇ ਇੱਕ ਦੋ ਖੂਹ ਤੇ ਬਾਹਰ ਖੇਤਾਂ 'ਚ।
ਹਾਂ, ਇੱਥੋਂ ਭਰ ਕੇ ਜਾਂਦੇ।
ਇੱਕ ਉਹਦਾ ਬੁੱਧੂ ਬਾਹਮਣ ਦਾ ਖੂਹ ਸੀ ਬਾਹਰ।
ਘਰੇ ਲੈ ਕੇ ਜਾਂਦੇ ਸੀ।
ਹਾਂ।
ਇੱਕ
ਜਦੋਂ ਨਹਾਉਣ ਨੂਣ ਦਾ ਬੰਦੋਬਸਤ ਫਿਰ?
ਨਹਾਉਣ ਨੂੰ ਦਾ ਬਈ ਟੋਬੇ 'ਚ ਨਹਾ ਲੈਂਦੇ ਤੇ ਅਸੀਂ ਤਾਂ।
ਜਾਂ ਸੂਆ ਚੱਲਦਾ, ਨਹਿਰ ਚੱਲਦੀ।
ਅੱਛਾ, ਸੂਆ ਚੱਲਦਾ ਜਾਂ ਨਹਿਰ ਚੱਲਦੀ?
ਹਾਂ, ਜਾਂ ਪਿੰਡ ਆ ਕੇ ਬਸ ਖੂਹਾਂ ਤੇ।
ਹਾਂ। ਅੱਛਾ। ਅਸੀਂ ਇੱਕ ਸਰਾਜ ਅੰਨ੍ਹਾ ਹੁੰਦਾ ਬਾਰੂ ਪਿੰਜੇ ਦਾ। ਹਾਂ। ਉਹ ਤੀ ਜਾਮਣੋਂ ਅੰਨ੍ਹਾ। ਹਾਂ। ਉਹ ਤਾਂ ਬਣਾ ਲਿਆ ਇੰਜਣ। ਹਾਂ। ਅਸੀਂ ਬਣਾ ਲਈਆਂ ਗੈਲ ਗੱਡੀਆਂ। ਹਾਂ। ਛੇ ਸੱਤ ਮੁੰਡੇ ਹੋਵਾਂਗੇ। ਹਾਂ। ਉਹ ਤਾਂ ਸਾਥੋਂ ਬਈ ਵੱਡਾ ਸੀ, ਉਹ ਤਾਂ ਟੋਬੇ 'ਚ ਲੈ ਵੜਿਆ, ਐ ਚਿੱਟੀਆਂ ਵਾਲੇ 'ਚ। ਅੱਛਾ। ਉਹ ਡੂੰਘੇ ਵਗ ਗਿਆ। ਅੱਛਾ। ਇੱਥੇ ਚੱਕ ਲਏ ਪਾਣੀ ਨੇ। ਬਿਹਾਰ ਰਾਤ ਦਲੀਪ ਨਾਈ। ਹਾਂ। ਸਣੇ ਕੱਪੜੇ ਬੜੇ ਫਿਰ।
ਅੱਛਾ, ਫੇਰ ਕੱਢੇ ਤੁਸੀਂ?
ਫੇਰ ਕੱਢੇ ਨੇ, ਸਾਰੀ ਮਰ ਜਾਂਦੇ।